ਜੇਕਰ ਇਹ CCTV video ਸਾਹਮਣੇ ਨਾ ਆਉਂਦੀ ਤਾਂ ਕਿਸੇ ਨੇ ਯਕੀਨ ਹੀ ਨਹੀਂ ਸੀ ਕਰਨਾ ਕਿ ਇਸ ਨੌਜਵਾਨ ਨੇ ਇੰਨੀ ਫੁਰਤੀ ਦੇ ਨਾਲ ਲੁਟੇਰਿਆਂ ਤੋਂ ਲੁੱਟ ਹੋਣ ਤੋਂ ਬਚਾ ਲਈ ਹੈ। ਜਿੱਥੇ ਲੁੱਟ ਹੋਣ ਤੋਂ ਬਚਾਈ ਹੈ, ਇਹਨੇ ਪੈਸੇ ਬਚਾਏ ਆ, ਨਾਲ ਦੀ ਨਾਲ ਆਪਣੀ ਜਾਨ ਵੀ ਬਚਾਈ ਹੈ। ਮਾਮਲਾ ਦਰਅਸਲ ਗਿੱਦੜਬਾਹੇ ਦਾ, ਗਿੱਦੜਬਾਹੇ ਦੇ ਲਾਗਲੇ ਪਿੰਡ ਗੁਰੂਸਰ ਦੇ ਨੇੜੇ ਇਹ ਘਟਨਾ ਉਸ ਵੇਲੇ ਵਾਪਰੀ ਹੈ ਜਦੋਂ ਇਹ ਨੌਜਵਾਨ ਇੱਕ ਮਾਈਕਰੋ ਫਾਈਨੈਂਸ ਕੰਪਨੀ ਦਾ ਕੈਸ਼ ਕਲੈਕਟ ਕਰਕੇ ਲੈ ਕੇ ਆ ਰਿਹਾ ਸੀ। ਭਾਵ ਕਿ ਮਾਈਕਰੋ ਫਾਈਨੈਂਸ ਕੰਪਨੀ ਦੇ ਵਿੱਚ ਨੌਕਰੀ ਕਰਦਾ ਤੇ ਉਸ ਦੀ ਕਲੈਕਸ਼ਨ ਕਰਕੇ ਜਦੋਂ ਬਾਅਦ ਪਰ ਵਾਪਸ ਆ ਰਿਹਾ ਸੀ ਤਾਂ ਗੁਰੂਸਰ ਪਿੰਡ ਦੇ ਨੇੜੇ ਜਿਵੇਂ ਹੀ ਇਹ ਪਹੁੰਚਦਾ ਤਾਂ ਉਸ ਦੇ ਮਗਰ ਮੋਟਰਸਾਈਕਲ ਸਵਾਰ ਲੱਗ ਜਾਂਦੇ ਆ, ਜੋ ਲੁੱਟ ਦੀ ਨੀਅਤ ਨਾਲ ਇਸ ਤੋਂ ਕੈਸ਼ ਲੁੱਟਣਾ ਚਾਹੁੰਦੇ ਸੀ। ਤਾਂ ਜਿਵੇਂ ਹੀ ਇਹ ਨੌਜਵਾਨ ਇੱਕ ਰਸਤੇ ਦੇ ਵਿੱਚ ਫੈਕਟਰੀ ਲਾਗੇ ਪਹੁੰਚਦਾ ਤਾਂ ਇਸ ਨੂੰ ਅਹਿਸਾਸ ਹੁੰਦਾ ਕਿ ਉਸ ਤੋਂ ਹੁਣ ਲੁੱਟ ਦੀ ਵਾਰਦਾਤ ਹੋ ਸਕਦੀ ਹੈ ਤੇ ਲੁਟੇਰੇ ਬਿਲਕੁਲ ਉਸ ਦੇ ਨੇੜੇ ਪਹੁੰਚ ਚੱਲੇ ਆ। ਤਾਂ ਉਸ ਤੋਂ ਬਾਅਦ ਇਹ ਨੌਜਵਾਨ ਮੋਟਰਸਾਈਕਲ ਤੇਜ਼ੀ ਦੇ ਨਾਲ ਮੋੜਨ ਦਾ ਯਤਨ ਕਰਦਾ, ਪਰ ਮੋਟਰਸਾਈਕਲ ਮੁੜਦਾ ਨਹੀਂ। ਜਿਵੇਂ ਹੀ ਮੋਟਰਸਾਈਕਲ ਡਿੱਗਦਾ ਤਾਂ ਉਸ ਤੋਂ ਬਾਅਦ ਇਹ ਨੌਜਵਾਨ ਨਾਲ ਦੀ ਨਾਲ ਫਟਾਫਟ ਖੜਾ ਹੁੰਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ CCTV ਦੇ ਵਿੱਚ ਕਿ ਖੜਾ ਹੋ ਕੇ ਭੱਜਦਾ ਤੇ ਲੁਟੇਰੇ ਆ ਜਿਹੜੇ ਉਹ ਵੀ ਖਲੋ ਜਾਂਦੇ ਆ। ਤਾਂ ਜਿਵੇਂ ਹੀ ਇਹ ਇੱਕ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਉਸ ਤੋਂ ਬਾਅਦ ਲੁਟੇਰੇ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਇਸ ਨੌਜਵਾਨ ਨੇ ਜਿੱਥੇ ਆਪਣੀ ਜਾਨ ਬਚਾਈ ਆ, ਉੱਥੇ ਹੀ ਆਪਣੀ ਕੰਪਨੀ ਦਾ ਪੈਸਾ ਵੀ ਬਚਾਇਆ, ਲੁੱਟ ਹੋਣ ਤੋਂ ਬਚਾਈ ਆ। ਤੇ ਇਹ ਤਸਵੀਰਾਂ CCTV ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਇਸ ਪੀੜਤ ਨੌਜਵਾਨ ਨੇ ਸਾਰੀ ਕਹਾਣੀ ਦੱਸੀ ਆ ਕਿ ਕਿਵੇਂ ਉਸ ਦੇ ਮਗਰ ਲੁਟੇਰੇ ਲੱਗੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਉਸ ਤੋਂ ਪੈਸਾ ਲੁੱਟਣਾ ਚਾਹੁੰਦੇ ਸਨ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਫਿਲਹਾਲ ਦੋਸ਼ੀਆਂ ਨੂੰ ਲੱਭਣ ਦੇ ਲਈ ਪੁਲਿਸ ਲੱਗੀ ਹੋਈ ਹੈ, ਪਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਨੌਜਵਾਨ ਨੇ ਕਿਵੇਂ ਬਹਾਦਰੀ ਦੇ ਨਾਲ ਆਪਣੇ ਪੈਸੇ ਲੁੱਟਣ ਤੋਂ ਬਚਾਏ ਤੇ ਨਾਲ ਦੀ ਨਾਲ ਇਸ ਵਾਰਦਾਤ ਨੂੰ ਹੋਣ ਤੋਂ ਰੋਕਿਆ ਵੀ ਹੈ ਤੇ ਇਸ ਦੇ ਹੌਸਲੇ ਦੀ ਦਾਦ ਦੇਣੀ ਬਣਦੀ ਹੈ।
ਫਿਊਜ਼ਨ 'ਚ ਲੱਗਾ ਹਾਂ ਕੰਮ ਕਰਦਾ ਮਾਈਕਰੋ ਫਾਈਨੈਂਸ ਦੇ ਕੰਮ 'ਚ, ਤੇ ਇੱਥੋਂ ਨਾਲ ਰਿਕਵਰੀ ਦਾ ਕੰਮ ਕਰਦੇ ਹਾਂ। ਤੇ ਕਿਸ਼ਤਾਂ ਲੈ ਕੇ ਆ ਰਿਹਾ ਸੀ ਤੇ ਖੁੰਨਣ ਵਾਲੇ ਰਾਹ ਤੋਂ ਆ ਰਿਹਾ ਸੀ ਤੇ ਉੱਥੋਂ ਤਿੰਨ ਬੰਦੇ ਸੀ ਤੇ ਆ ਕੇ ਇੱਥੋਂ ਕਹਿੰਦੇ ਰੁਕੀ ਯਾਰ ਬਈ, ਤੇ ਉਹਦਾ ਮੈਂ ਢਾਣੀ 'ਚ ਆ ਕੇ ਵੜ ਗਿਆ। ਤੇ ਬਸ ਉਸ ਤੋਂ ਬਾਅਦ ਪਤਾ ਨਹੀਂ ਰਾਤ ਨੂੰ ਕੀ ਹੋ ਗਿਆ ਤਾਂ ਬਾਈ ਮੇਰੇ ਨਾਲ ਇਕੱਠੇ ਹੋ ਗਏ ਸਾਰੇ ਜਣੇ।
ਕੋਈ ਪਿੱਛੇ ਤੋਂ ਵੀ ਹੈਗਾ ਸੀ, ਲੱਗਦਾ ਸੀ ਪਿੱਛਾ ਕਰ ਰਿਹਾ ਕੋਈ ਕਿ ਕਿਵੇਂ ਸੀ?
ਪਿੱਛਾ ਨਹੀਂ, ਬਸ ਨਾ ਇੱਕ ਅਨਨੋਨ ਨੰਬਰ ਆਇਆ ਸੀ ਜੀ ਤੇ ਉਹ ਬਾਈ ਕਹਿੰਦਾ ਵੀ ਯਾਰ ਮੈਂ ਗੁਰੂਸਰ ਬੋਲਦਾ, ਤੇਰੀ ਕਿਸ਼ਤ ਲੈ ਜਾ। ਬਸ ਮੈਨੂੰ ਤਾਂ ਉਹਦਾ ਸ਼ੱਕ ਪੈਂਦਾ ਪਿਆ ਵੀ ਉਹ ਕਹਿੰਦਾ ਯਾਰ ਕਿਸ਼ਤ ਲੈ ਜਾ। ਉਸ ਤੋਂ ਬਾਅਦ ਕਹਿੰਦਾ ਵੀ ਕਦੋਂ ਕੁ ਆਏਂਗਾ, ਕਿੰਨੇ ਮਿੰਟ ਤੱਕ ਆਏਂਗਾ। ਬਸ ਜਦੋਂ ਉਹਨੂੰ ਉਦੋਂ ਦੱਸਿਆ ਜੀ ਤੇ ਉਸ ਤੋਂ ਬਾਅਦ ਕੀ ਨਾਲ ਤੇ ਤੋਂ ਬਾਅਦ ਘਟਨਾ ਵਾਪਰ ਗਈ ਜੀ।
ਅੱਛਾ, ਉਦੋਂ ਹੀ ਆ ਗਏ ਇੱਧਰ ਹੈ?
ਹਾਂਜੀ ਹਾਂਜੀ।
ਤੇ ਕੋਈ ਪੈਸਿਆਂ ਦਾ ਬਚਤ ਆ ਵੀ?
ਹਾਂ, ਪੈਸੇ ਬਚ ਗਏ ਜੀ। ਨੰਬਰ ਤੇ ਡਾਊਟ ਜੇ ਥੋੜਾ ਪੈਂਦਾ ਵਾ, ਕਹਿ ਵੀ ਨਹੀਂ ਕੋਈ ਸਕਦੇ, ਉਹ ਕਲਾਇੰਟ ਵੀ ਹੋ ਸਕਦਾ ਵਾ। ਬਾਕੀ ਜੇ ਆਪਾਂ ਨੰਬਰ ਦੀ ਥੋੜੀ ਪੜਤਾਲ ਕਰਾਂਗੇ ਸ਼ਾਇਦ ਉਹੀ ਹੋ ਸਕਦੇ ਆ ਜੀ।
ਖੋਹਣ ਦੀ ਕੋਸ਼ਿਸ਼ ਕੀਤੀ ਤੁਹਾਡੇ ਤੋਂ?
ਹਾਂ, ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕਿੰਨੇ ਕੁ ਪੈਸੇ ਸੀਗੇ ਕੋਲੇ ਬਈ ਉਦੋਂ?
60-70 ਹਜ਼ਾਰ ਰੁਪਇਆ ਹੋਊਗਾ ਜੀ।
ਥਾਣੇ ਸੂਚਨਾ ਦੇ ਦਿੱਤੀ ਹੈ?
ਹਾਂਜੀ।
ਥਾਣੇ ਨੂੰ ਸੂਚਨਾ ਦੇ ਦਿੱਤੀ ਜੀ?
ਨਹੀਂ, ਹਜੇ ਨਹੀਂ ਦਿੱਤੀ ਜੀ।
ਬਈ ਕੀ ਘਟਨਾ ਘਟੀ ਹੈ ਜਿਹੜੇ?
ਘਟਨਾ ਜੀ, ਮੈਂ ਅੰਦਰੋਂ ਜਦੋਂ ਰੌਲਾ ਜਿਹਾ ਪਿਆ ਜੀ, ਮੈਂ ਅੰਦਰੋਂ ਨਿਕਲਿਆ ਜੀ ਦਫ਼ਤਰ ਚੋਂ, ਤੇ ਉਹ ਤਿੰਨ ਮੁੰਡੇ ਸੀ ਮੋਟਰਸਾਈਕਲ ਤੇ ਨਿਕਲ ਗਏ ਜੀ। ਇਹ ਜਿਹੜਾ ਵਿਚਾਰਾ ਕਿਸ਼ਤਾਂ ਵਾਲਾ ਸੀਗਾ ਜੀ, ਇਹ ਭੱਜ ਕੇ ਆਪਣਾ ਗਮਦੂਰ ਸਿੰਘ ਦਾ ਘਰ ਆ ਜੀ, ਉਧਰ ਧੱਕਾ ਮਾਰ ਕੇ ਤੇ ਉਧਰ ਵੜ ਗਿਆ ਜੀ ਇਹ। ਜਦੋਂ ਮੈਂ ਬਾਹਰ ਨਿਕਲਿਆ ਤੇ ਡਿੱਗਿਆ ਪਿਆ ਸੀਗਾ ਜੀ ਇੱਥੇ।
ਘਰੇ ਜਾਣ ਅੱਛਾ।
ਘਰੋਂ ਨਿਕਲ ਕੇ ਬਾਹਰ ਡਿੱਗਿਆ ਪਿਆ ਸੀਗਾ ਜੀ। ਹਾਂਜੀ।
ਤੇ ਜਮਾਂ ਸ਼ਰੇਆਮ ਹੀ ਹਨ ਦਿਨ ਜਿਹੜੇ?
ਜਮਾਂ ਸ਼ਰੇਆਮ ਜੀ, ਜਮਾਂ ਸ਼ਰੇਆਮ ਜੀ। ਇੱਥੇ ਤਾਂ ਕਿਤੇ ਚਿੜੀ ਨਹੀਂ ਫਰਕੀ ਸੀ, ਅੱਜ ਪਹਿਲਾ ਚਾਂਸ ਹੋਇਆ ਜਿਹੜਾ ਇਹ ਬਹੁਤ ਮੰਦਭਾਗਾ ਕਹਿ ਸਕਦੇ ਜੀ ਆਪਾਂ।
ਕੈਮਰੇ ਕੂਮਰੇ ਬਈ ਹੈਗੇ ਆ ਲੱਗੇ ਵੇ ਇੱਥੇ ਨੇੜੇ?
ਕੈਮਰੇ ਲੱਗੇ ਜੀ, ਚੈੱਕਅਪ ਕਰ ਰਹੇ ਹਾਂ ਜੀ ਆਪਾਂ।
ਤੇ ਪੁਲਿਸ ਨੂੰ ਦੱਸ ਦਿੱਤਾ ਗਿਆ ਜੀ?
ਬਸ ਸੂਚਿਤ ਕਰਤਾ ਜੀ।